ਮੇਰੀ ਬੈਕ ਸਾਈਡ ਦੇਖੋ ਜੀ।
मेरा नाम शत्रुघ्न है।
कैसे आग लगी थी?
तो पहला लाइट गई हुई थी, अभी लाइट आई तो बस पटाखा पड़ा तो ऊपर गिर गया, जल गया ये।
ਤੇ ਕਿੰਨਾ ਕੁ ਸਮਾਨ ਸਾਨੂੰ ਨੁਕਸਾਨ ਹੋਇਆ?
सामान तो कुछ नहीं है, एक रेड़ी खड़ी थी, एक रिक्शा, एक मोटरसाइकिल खड़ा था ये। और मेरा डैडी बीमार है, इसीलिए मैं उसको बाहर निकाल के रखा था। लाइट नहीं है यहाँ पे, इस करके वो बिजली सुबह से लाइट गई हुई थी, लाइट अभी आई तो एकदम ही पटाखा पड़ा तो सारा लग गया आगे।
और कौन कौन था झुग्गी में?
मेरा पापा था, ये मरीज है ये, उसको यहाँ पे रखा था या गर्मी करके अंदर नहीं रखा था। कभी ਲਾਈਟ ਨਹੀਂ ਸੀਗੀ।
ਤੜਕੇ ਜੀ ਤੜਕੇ ਅੰਦਰੋਂ ਬਾਹਰ ਬਿਠਾਇਆ ਸੀ।
बाहर बिठाया इसका।
ਲਾਈਟ ਇੱਕੋ
वगैरह तो नहीं लगी?
नहीं, मेरे डैडी को ਸੱਟ नहीं लगी, बूढ़े डैडी।
ਇੱਕ ਮਿੰਟ, ਇੱਕ ਮਿੰਟ।
कितना नुकसान हुआ है?
नुकसान तो रेड़ी खड़ी थी, एक बाइक खड़ी थी, एक एक रिक्शा आई और कोई कपड़े लत्ते और कुछ नहीं इसलिए।
ਕਮਲ ਕੁਮਾਰ ਹੈ ਜੀ।
ਕੀ ਹੋਈ ਸੀ ਘਟਨਾ?
ਇਹ ਜੀ ਸਾਨੂੰ ਹੁਣੇ ਸੂਚਨਾ ਮਿਲੀ ਸੀ ਕੋਈ ਪੰਦਰਾਂ ਕੁ ਮਿੰਟ ਪਹਿਲਾਂ ਵੀ ਇੱਥੇ ਐਂ ਕਰਕੇ ਝੁੱਗੀਆਂ ਤੇ ਉਹਨਾਂ 'ਚ ਅੱਗ ਲੱਗ ਗਈ ਹੈ ਜੀ ਰੇਲਵੇ ਦੇ ਨਾਲ ਜੀ, ਤੇ ਉਹਦੇ ਵਿੱਚ ਮੋਟਰਸਾਈਕਲ ਤੇ ਇਹਨਾਂ ਦੇ ਰੇਹੜੀਆਂ ਤੇ ਕੋਈ ਜਾਨਵਰ, ਮਤਲਬ ਕੁਕੜੀਆਂ ਵਗੈਰਾ ਸੀਗੀਆਂ, ਤੇ ਇੱਕ ਬੰਦਾ ਸੀ, ਉਹ ਪਹਿਲਾਂ ਨਿਕਲ ਗਿਆ ਸੀਗਾ ਜੀ, ਵਿੱਚ ਪਿਆ ਸੀਗਾ।
ਹੁਣ ਕੀ ਬਚਾਅ ਹੈ?
ਹਾਂਜੀ, ਹੁਣ ਬਚਾਅ ਹੈ ਜੀ।
ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਦਾ ਅੰਦਾਜ਼ਾ ਤਾਂ ਹਜੇ ਨਹੀਂ ਲਗਾਇਆ ਜਾ ਸਕਦਾ ਸਰ।
ਸਾਰੀ ਸੜ ਗਈ ਹੈ?
ਹਾਂਜੀ, ਝੁੱਗੀ ਸਾਰੀ ਸੜ ਗਈ, ਮੋਟਰਸਾਈਕਲ ਵਗੈਰਾ ਸਾਰੇ ਵਿੱਚ ਸੜ ਗਏ ਇਹਨਾਂ ਦੇ।
ਇਹਨਾਂ ਜੀ ਬਜ਼ੁਰਗ ਹੈਗੇ ਆ ਮਨੋਹਰ ਲਾਲ, ਇਹ ਬਿਹਾਰ ਦੇ ਰਹਿਣ ਵਾਲੇ ਆ। ਇਹਨਾਂ ਦੀ ਇੱਥੇ ਝੁੱਗੀ ਸੀਗੀ ਜੀ। ਉੱਪਰ ਸ਼ਾਰਟ ਸਰਕਟ ਹੋਇਆ ਤਾਰਾਂ ਤੋਂ, ਲੱਕੜ ਨੂੰ ਅੱਗ ਪੈ ਗਈ ਜੀ, ਫਿਰ ਵੱਧ ਗਈ, ਉਹ 'ਚ ਕਾਫੀ ਨੁਕਸਾਨ ਹੋ ਗਿਆ ਇਹਨਾਂ ਦਾ।
ਅੱਗ ਤੋਂ ਕਾਬੂ ਪਾਇਆ ਗਿਆ ਜੀ?
ਅੱਗ ਤੇ ਕਾਬੂ ਪੈ ਗਿਆ ਜੀ।
ਕਿੰਨਾ ਕੁ ਨੁਕਸਾਨ ਹੋਇਆ ਫਿਰ?
ਬਾਈਕ ਬੂਕ ਖੜੇ ਸੀ ਜੀ, ਹੋਰ ਇਹਨਾਂ ਦੇ ਰੋਜ਼ਮਰਰਾ ਦੇ ਬਰਤਨ ਵਗੈਰਾ ਸੀਗੇ ਅੰਦਰ, ਕੱਪੜੇ ਸੀਗੇ ਜੀ, ਮੋਟਰਸਾਈਕਲ ਸੀ ਜੀ। ਜੀ।